ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ C W P ਗਿਆਰਾਂ ਹਜ਼ਾਰ ਚਾਰ ਸੌ ਨੌਂ ਆਫ ਵੀਹ ਸੌ ਚੌਵੀ ਦੀ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਪੈਨਸ਼ਨਰਾਂ ਦੇ ਹੱਕ ਦੇ ਵਿੱਚ ਦਿੱਤੇ ਹੋਏ ਫੈਸਲੇ ਦੇ ਮੁੱਖ ਅੰਸ਼ਾਂ ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਇਹ ਤਾਂ ਇੱਕ ਸੱਚਾਈ ਹੈ ਕਿ ਜਦੋਂ ਸਮੇਂ ਦੀਆਂ ਸਰਕਾਰਾਂ ਪੜ੍ਹੀ ਲਿਖੀ ਜਮਾਤ ਯਾਨੀ ਮੁਲਾਜ਼ਮਾਂ ਨੂੰ ਉਹਨਾਂ ਦੀ ਰਿਟਾਇਰਮੈਂਟ ਵੇਲੇ ਉਹਨਾਂ ਦੇ ਹੱਕੀ ਬੈਨੀਫਿਟ ਦੇਣ ਤੋਂ ਆਨਾਕਾਨੀ ਕਰਦੀਆਂ ਹਨ, ਤਾਂ ਫਿਰ ਆਪਣੇ ਹੱਕਾਂ ਪ੍ਰਤੀ ਸੁਚੇਤ ਪੈਨਸ਼ਨਰਜ਼ ਅਦਾਲਤਾਂ ਵਿੱਚ ਜਾ ਕੇ ਤੇ ਕਾਨੂੰਨੀ ਲੜਾਈ ਲੜ ਕੇ ਆਪਣਾ ਹੱਕ ਪ੍ਰਾਪਤ ਕਰਨ ਲਈ ਅਕਸਰ ਹੀ ਚਾਰਾਜੋਈ ਕਰਦੇ ਦਿਖਾਈ ਦਿੰਦੇ ਹਨ। ਇਸੇ ਤਰ੍ਹਾਂ ਦੀ ਇੱਕ ਕਾਨੂੰਨੀ ਚਾਰਾਜੋਈ C W P ਗਿਆਰਾਂ ਹਜ਼ਾਰ ਚਾਰ ਸੌ ਨੌਂ ਆਫ ਵੀਹ ਸੌ ਚੌਵੀ ਦੇ ਰੂਪ ਦੇ ਵਿੱਚ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਫਾਈਲ ਕੀਤੀ ਗਈ ਇੱਕ ਰਿਟ ਤੋਂ ਦੇਖਣ ਨੂੰ ਮਿਲੀ, ਜੋ ਕਿ Ram Singh and another versus State of Punjab ਦੁਆਰਾ ਪਾਈ ਗਈ ਸੀ। ਮੈਂਡੇਮਸ ਕਿਸਮ ਦੀ ਪਾਈ ਹੋਈ ਇਸ ਰਿਟ ਪਟੀਸ਼ਨ ਦਾ ਫੈਸਲਾ ਪਟੀਸ਼ਨ ਕਰਤਾਵਾਂ ਦੇ ਹੱਕ ਦੇ ਵਿੱਚ ਮਿਤੀ ਸੋਲਾਂ ਪੰਜ ਵੀਹ ਸੌ ਚੌਵੀ ਨੂੰ ਆਇਆ ਸੀ, ਜਿਸ ਦੀਆਂ ਮੁੱਖ ਵਿਸ਼ੇਸ਼ਤਾਵਾਂ ਇਸ ਪ੍ਰਕਾਰ ਹਨ। ਇਹ ਖੁਸ਼ਖਬਰੀ ਵਾਲਾ ਫੈਸਲਾ ਵੀਹ ਸੌ ਪੰਦਰਾਂ ਤੋਂ ਐਕਸਟੈਂਸ਼ਨ ਲੈ ਕੇ ਰਿਟਾਇਰ ਹੋਏ ਪੈਨਸ਼ਨਰਾਂ ਸੰਬੰਧੀ ਆਇਆ ਸੀ, ਜਿਸ ਵਿੱਚ ਵੀਹ ਸੌ ਪੰਦਰਾਂ ਦੀ ਪਾਲਿਸੀ ਦੇ ਆਧਾਰ ਤੇ ਚਾਰ ਸੌ ਪੰਜਾਹ ਦਿਨਾਂ ਦੀਆਂ ਅਰਨਡ ਲੀਵਸ ਛੁੱਟੀਆਂ ਦਾ ਬਣਦਾ ਬੈਨੀਫਿਟ ਪੈਨਸ਼ਨਰਾਂ ਨੂੰ ਦੇਣ ਲਈ ਸਰਕਾਰ ਨੂੰ ਆਰਡਰ ਕੀਤੇ ਗਏ ਸਨ, ਕਿਉਂਕਿ ਸਰਕਾਰ ਵੱਲੋਂ ਵੀਹ ਸੌ ਪੰਦਰਾਂ ਵਿੱਚ ਇੱਕ ਪਾਲਿਸੀ ਬਣਾਈ ਗਈ ਸੀ ਤੇ ਪੰਜਾਬ ਸਿਵਲ ਸੇਵਾਵਾਂ ਵਿੱਚ ਸੋਧ ਕਰਦੇ ਹੋਏ ਜੋ ਕਰਮਚਾਰੀ ਵਿਦ ਐਕਸਟੈਂਸ਼ਨ ਰਿਟਾਇਰ ਹੁੰਦੇ ਹਨ, ਉਹਨਾਂ ਨੂੰ ਤਿੰਨ ਸੌ ਤੋਂ ਵੱਧ ਬਣਦੀਆਂ ਛੁੱਟੀਆਂ ਦੀ ਲੀਵ ਇਨਕੈਸ਼ਮੈਂਟ ਦੀ ਪੇਮੈਂਟ ਦੇਣ ਸੰਬੰਧੀ ਅਮੈਂਡਮੈਂਟ ਕੀਤੀ ਗਈ ਸੀ। ਪਟੀਸ਼ਨ ਕਰਤਾਵਾਂ ਦੇ ਐਡਵੋਕੇਟਸ ਨੇ ਇਸ ਸੰਬੰਧੀ ਮੰਗ ਕੀਤੀ ਸੀ ਕਿ ਮਿਤੀ ਦਸ ਇੱਕ ਵੀਹ ਸੌ ਚੌਵੀ ਨੂੰ ਸਰਵ ਕੀਤੇ ਗਏ ਲੀਗਲ ਨੋਟਿਸ ਦੇ ਅਨੁਸਾਰ ਜੇਕਰ ਟਾਈਮ ਬਾਉਂਡ ਢੰਗ ਦੇ ਨਾਲ ਰਿਸਪੋਂਡੈਂਟ ਦੁਆਰਾ ਬੈਨੀਫਿਟ ਦੇਣ ਲਈ ਸਹਿਮਤੀ ਬਣਦੀ ਹੈ ਤੇ ਸਪੀਕਿੰਗ ਆਰਡਰਸ ਜਾਰੀ ਕਰ ਦਿੱਤੇ ਜਾਂਦੇ ਹਨ, ਤਾਂ ਪਟੀਸ਼ਨਰ ਸੈਟੀਸਫਾਈਡ ਹੋ ਜਾਣਗੇ। ਮਿਸਟਰ ਰਜੇਸ਼ ਸਹਿਗਲ, ਐਡੀਸ਼ਨਲ ਏਜੀ ਪੰਜਾਬ ਨੇ ਰਿਸਪੋਂਡੈਂਟ ਦੇ ਬਿਹਾਫ ਤੋਂ ਲੀਗਲ ਨੋਟਿਸ ਪ੍ਰਾਪਤ ਕਰਦੇ ਹੋਏ ਇਸ ਲੀਗਲ ਨੋਟਿਸ ਦੀ ਇੰਪਲੀਮੈਂਟੇਸ਼ਨ ਸੰਬੰਧੀ ਕੋਈ ਇਤਰਾਜ਼ ਪ੍ਰਗਟ ਨਹੀਂ ਸੀ ਕੀਤਾ। ਇਸ ਲਈ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਆਨਰੇਬਲ ਜੱਜ ਮਿਸਟਰ ਜਸਟਿਸ ਨਮਿਤ ਕੁਮਾਰ ਨੇ ਮਿਤੀ ਸੋਲਾਂ ਪੰਜ ਵੀਹ ਸੌ ਚੌਵੀ ਨੂੰ ਫੈਸਲਾ ਪਟੀਸ਼ਨ ਕਰਤਾਵਾਂ ਦੇ ਹੱਕ ਦੇ ਵਿੱਚ ਦਿੰਦੇ ਹੋਏ ਉਹਨਾਂ ਨੂੰ ਤਿੰਨ ਸੌ ਦੀ ਬਜਾਏ ਚਾਰ ਸੌ ਪੰਜਾਹ ਦਿਨਾਂ ਦੀ ਅਰਨਡ ਲੀਵ ਦਾ ਬੈਨੀਫਿਟ ਦੇਣ ਲਈ ਫੈਸਲੇ ਦੀ ਸਰਟੀਫਾਈਡ ਕਾਪੀ ਪ੍ਰਾਪਤ ਕਰਨ ਤੋਂ ਤਿੰਨ ਮਹੀਨੇ ਦੇ ਅੰਦਰ ਅੰਦਰ ਇਸ ਫੈਸਲੇ ਨੂੰ ਲਾਗੂ ਕਰਨ ਦੀ ਸਰਕਾਰ ਨੂੰ ਹਦਾਇਤ ਕਰ ਦਿੱਤੀ ਸੀ।
ਐਡਵੋਕੇਟ ਬਲਜੀਤ ਸਿੰਘ ਸਿੱਧੂ ਦੁਆਰਾ ਪਟੀਸ਼ਨਰਸ ਲਈ ਫਾਈਲ ਕੀਤੀ ਗਈ ਇਸ ਰਿਟ ਦੇ ਫੈਸਲੇ ਨਾਲ ਸਾਲ ਵੀਹ ਸੌ ਪੰਦਰਾਂ ਤੋਂ ਐਕਸਟੈਂਸ਼ਨ ਲੈ ਕੇ ਰਿਟਾਇਰ ਹੋਏ ਪੈਨਸ਼ਨਰਾਂ ਲਈ ਇਹ ਫੈਸਲਾ ਇੱਕ ਖੁਸ਼ਖਬਰੀ ਦੇ ਰੂਪ ਦੇ ਵਿੱਚ ਦੇਖਣ ਨੂੰ ਮਿਲਿਆ ਸੀ, ਜਿਸ ਨਾਲ ਉਹਨਾਂ ਦੀ ਇਸ ਹੱਕੀ ਮੰਗ ਨੂੰ ਬੂਰ ਪਿਆ ਸੀ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।